ਇੰਟਰਵਿਊ ਜਿਹੜਾ ਪ੍ਰੈਜ਼ੈਂਟਰ ਆ ਉਹਨਾਂ ਦਾ ਕੈਮਰੇ ਵਾਲਾ, ਉਹ ਗੱਲਬਾਤ ਕਰਦਾ ਪਹਿਲਾਂ ਥੋੜ੍ਹੀ ਜਿਹੀ, ਉਹ ਤੋਂ ਬਾਅਦ ਉਹ ਉਹਨਾਂ ਦੀ ਆਪਣੀ ਗੱਲ ਚੱਲਣੀ ਆ। ਜਿੱਦਾਂ ਜਿੱਦਾਂ ਹੁੰਦਾ ਆਪਾਂ ਥੋੜ੍ਹਾ ਥੋੜ੍ਹਾ ਚਲਾ ਕੇ ਰੋਕ ਰੋਕ ਕੇ ਆਪਣੀ ਗੱਲ ਕਰ ਲੈਂਦੇ ਹਾਂ। ਹਾਂਜੀ ਹਾਂਜੀ,
ਵਿੱਚ ਜਦੋਂ ਵੀ ਸ਼ਬਦ ਗੁਰੂ ਦੀ ਗੱਲ ਆਉਂਦੀ ਹੈ,
ਸੌਰੀ ਜੀ, ਸਾਡਾ ਇਹ ਨਾਲ ਕਨੈਕਟ ਨਹੀਂ ਹੋਇਆ, ਕੀ ਹੋਇਆ?
ਅਸੀਂ ਆਪਣੇ ਗੁਰੂ
ਨਹੀਂ ਜੀ, ਤੁਸੀਂ ਉੱਥੇ ਆਓ, ਤੁਹਾਨੂੰ ਦੇਖੀਏ।
ਸੇਧ ਲੈ ਕੇ ਆਪਣੀ ਜ਼ਿੰਦਗੀ ਦੀ ਹਰ ਉਲਝਣ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ
ਸਿੱਖ ਧਰਮ
ਹਾਂ, ਪਹਿਲਾਂ ਗੱਲ ਦੇ ਵਿੱਚ ਰਹਿ ਗਿਆ ਉਹ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਉਹਨੇ ਵੀਰ ਨੇ ਗੱਲ ਕੀਤੀ ਆ ਵੀ ਅਸੀਂ ਜਦੋਂ ਵੀ ਇੱਦਾਂ ਦਾ ਸਬੱਬ ਬਣਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਆਪਣੀਆਂ ਉਲਝਣਾਂ ਜਿਹੜੀਆਂ ਉਹਨਾਂ ਨੂੰ ਸੁਲਝਾਉਣ ਦੀ ਗੱਲ ਕਰਦੇ ਹਾਂ। ਹਾਂਜੀ
'ਚ ਇੱਕ ਚੀਜ਼ ਨੂੰ ਲੈ ਕੇ ਵਿਵਾਦ ਵੀ ਹੈ। ਬਹੁਤ ਸਾਰੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਨ ਕਿਉਂਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਨਾਲ ਦੀ ਨਾਲ Dasam Granth ਦੀ ਵੀ ਗੱਲ ਹੁੰਦੀ ਤਾਂ।
ਹਾਂ, ਉਹ ਵੀ ਆਪਾਂ ਅੱਗੇ ਕਈ ਵਾਰ ਵਿਚਾਰ ਚੁੱਕੇ ਹਾਂ ਵੀ ਜਿਹੜੀ ਇਹ ਧਾਰਨਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਹ ਵੀ ਕਿਤਿਓਂ ਵੀ ਇਹ Dasam Granth ਦੇ ਵਿੱਚ ਸ਼ਬਦ ਹੈ ਨਹੀਂ ਗੇ ਜੀ। ਗੁਰੂ ਗੋਬਿੰਦ Singh ਨਾਲ ਵੀ ਜੋੜੀਏ, ਠੀਕ ਹੈ, Dasam Granth ਦੇ ਵਿੱਚੋਂ ਨਹੀਂ ਹੈਗੇ। ਹੁਣ ਉਹ ਰਹਿਤਨਾਮਿਆਂ ਰਾਹੀਂ ਆਏ ਆ, ਕਿੱਦਾਂ ਆਏ ਆ, ਉਹ ਜਿਹੜਾ ਦੋਹਰਾ ਆ ਬਦਲਿਆ ਕਿੱਦਾਂ ਗਿਆ, ਜਿੱਥੇ ਉਹਦੀ ਵਿੱਚ ਪੰਕਤੀ ਆਉਂਦੀ ਆ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਠੀਕ ਹੈ, ਪਹਿਲਾਂ ਇਹ ਗਿਆਨੀ ਗਿਆਨ Singh ਦਾ ਲਿਖਿਆ ਹੋਇਆ ਆ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜਿਹੜਾ ਪਹਿਲਾ ਸੀ ਉਹ ਸੀ ਗੁਰੂ ਪੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਹ ਵੀ ਕਿਸੇ ਸਿੱਖ ਦੇ ਰਹਿਤਨਾਮੇ ਵਿੱਚੋਂ ਦੋਹਰਾ ਹੈ। ਠੀਕ ਹੈ, ਪਰ ਹੁਣ ਇਹ ਵੀਰ ਨੇ ਜਿੱਦਾਂ ਗੱਲ ਕਹੀ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਨੂੰ ਤਾਂ ਸਾਰੇ ਹੀ ਮੰਨਦੇ ਆ, ਕਿਉਂਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕਿਹਾ ਗਿਆ। ਇਹਦੇ ਬਾਰੇ ਵੀ ਅਸੀਂ ਕਲੀਅਰ ਰਹੀਏ ਕਿ ਜਿਹੜਾ ਧਰਮ Singh ਵਾਲਾ ਗਰੁੱਪ ਆ ਨਾ, 2015-16 ਵਿੱਚ ਸ਼ਾਇਦ ਆਪਣੀ ਕਾਫੀ ਗੱਲ ਇੱਥੋਂ ਬ੍ਰਿਸਬੇਨ ਤੋਂ ਸੀ ਸ਼ਾਇਦ, ਕੋਈ ਗੁਰਜੀਤ ਜਾਂ ਕੋਈ ਨਾ, ਮੈਨੂੰ ਹੁਣ ਯਾਦ ਨਹੀਂ ਪੂਰਾ, ਆਪਾਂ ਉਹ ਸਾਡੇ ਕੋਲ ਪਈਆਂ ਰਿਕਾਰਡਿੰਗਾਂ ਪਹਿਲੀਆਂ, ਜਿਹੜੇ ਉਹ ਧਰਮ Singh ਨੂੰ ਫੋਲੋ ਕਰਦੇ ਆ, ਉਹਨਾਂ ਦੀਆਂ ਕਾਫੀ ਰਿਕਾਰਡਿੰਗ ਚਲਾ ਕੇ ਆਪਾਂ ਗੱਲ ਕਰਦੇ ਹੁੰਦੇ ਸੀ। ਜਿਹੜਾ ਧਰਮ Singh ਵਾਲਾ ਗਰੁੱਪ ਆ ਉਹ ਇਹ ਦਲੀਲ ਦਿੰਦਾ ਆ ਵੀ ਜਿਹੜਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕਿਹਾ ਗਿਆ, ਇਹ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਹੈ।
ਉਹ ਕਹਿੰਦੇ ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਉਹ ਅਸਲ ਵਿੱਚ ਪੋਥੀ ਆ, ਗੁਰੂ ਗ੍ਰੰਥ ਸਾਹਿਬ ਵਿੱਚ ਪੋਥੀ ਕਿਹਾ ਗਿਆ ਉਹਨੂੰ। ਤੇ ਉਹਦੇ ਬਾਰੇ ਉਹ ਕਹਿੰਦੇ ਪੋਥੀ ਪਰਮੇਸ਼ਰ ਕਾ ਥਾਨ। ਲੌਜਿਕ ਉਹ ਇਹ ਦਿੰਦੇ ਆ ਵੀ ਜਿੱਦਾਂ ਅਸੀਂ ਕਹੀਏ ਨਾ ਵੀ ਰੱਬ ਵਾਹਿਗੁਰੂ ਰੱਬ ਆ ਤੇ 10 ਪਾਤਸ਼ਾਹੀਆਂ ਗੁਰੂ ਹੋਏ ਆ, ਰੱਬ ਨੇ ਗੁਰੂ ਸਾਹਿਬ ਨੂੰ ਭੇਜਿਆ ਹੈਗੇ, ਭੇਜਿਆ। ਇਦਾਂ ਹੀ ਉਹ ਕਹਿੰਦੇ ਜਿਹੜੀ ਪੋਥੀ ਆ ਉਹ ਪਰਮੇਸ਼ਰ ਕਾ ਥਾਨ ਆ। ਤੇ ਜਿਹੜਾ ਦਸਵੇਂ ਪਾਤਸ਼ਾਹ ਨੇ ਇਹ ਕਿਹਾ ਸੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਕਹਿੰਦੇ Dasam Granth ਦੇ ਬਾਰੇ ਕਿਹਾ ਗਿਆ। ਧਰਮ ਸਿੰਘ ਨਿਹੰਗ ਸਿਆਣੀਆਂ ਗੱਲਾਂ ਵੀ ਕਰਦਾ, ਪਰ ਇਹ ਨੁਕਤਾ ਉਹਦਾ ਬਹੁਤ ਖਤਰਨਾਕ ਆ। ਔਰ ਹੈਰਾਨੀ ਦੀ ਗੱਲ ਇਹ ਆ, ਕੋਈ ਟਕਸਾਲ, ਕੋਈ ਅਖੰਡ ਕੀਰਤਨੀ ਜਥਾ, ਇਹ ਬੇਸ਼ਰਮਾਂ ਦਾ ਢੇਰ ਕਦੇ ਨਾ ਉਹਨੂੰ ਕੋਈ ਛੇਕਣ ਦੀ ਗੱਲ ਕਰਦਾ, ਨਾ ਉਹਦੇ ਉੱਤੇ ਕੋਈ ਸਵਾਲ ਖੜਾ ਕਰਦਾ। ਇੱਥੋਂ ਸਾਬਤ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਸਿਰਫ ਹੀ ਨਹੀਂ ਪ੍ਰਕਾਸ਼ ਕਰਨ ਲਈ ਰੱਖਿਆ ਆ। ਜਿਹੜਾ ਇਹਨਾਂ ਦਾ ਸਾਰਾ ਜੀਵਨ ਆ ਨਾ, ਜਿਹੜੀ ਗੁਰਦੁਆਰਿਆਂ ਦੀ ਸਾਰੀ ਪ੍ਰਕਿਰਿਆ ਆ ਸਾਡੀ, ਉਹ Dasam Granth ਤੇ ਸੂਰਜ ਪ੍ਰਕਾਸ਼ ਦੇ ਉੱਤੇ ਖੜੀ ਆ ਬਸ। ਇਹਨਾਂ ਦਾ ਬਸ ਨਹੀਂ ਚੱਲਦਾ, ਨਹੀਂ ਤਾਂ ਜਿਹੜਾ ਅਖੰਡ ਪਾਠ ਵੀ ਹੈ Dasam Granth ਦਾ ਕਰਾਉਣ, ਔਰ ਉਹ ਤਾਂ ਸ਼ਰੇਆਮ ਕਹਿੰਦਾ, ਉਹ ਕਹਿੰਦਾ ਜਿਹੜੀ ਗੱਲ ਔਰ ਦਲੀਲ ਉਹਨੇ ਉਹ ਕਹਿੰਦਾ ਦਸਵੇਂ ਪਾਤਸ਼ਾਹ ਨੇ ਥਾਪਿਆ ਗ੍ਰੰਥ, ਗੁਰੂ ਮਾਨਿਓ ਗ੍ਰੰਥ ਦਸਵੇਂ ਪਾਤਸ਼ਾਹ ਨੇ ਕਹੀ ਗੱਲ, ਠੀਕ ਹੈ। ਧਰਮ ਸਿੰਘ ਕਹਿੰਦਾ ਆ ਵੀ ਜਿਹੜਾ ਤੁਸੀਂ ਕੁਛ ਬਣਾਇਆ ਨਹੀਂ ਨਾ ਆਪ, ਉਹਨੂੰ ਤੁਸੀਂ ਥਾਪ ਨਹੀਂ ਸਕਦੇ। ਕੋਈ ਕਿਸੇ ਹੋਰ ਦੇ ਬਣਾਏ ਹੋਏ ਨੂੰ ਇਹ ਨਹੀਂ ਕਹਿ ਸਕਦਾ ਵੀ ਲੈ ਤੈਨੂੰ ਮੈਂ ਆਹ ਥਾਪ ਦਿੱਤਾ। ਆਪਣੀ ਗੱਲ ਦੀ ਪ੍ਰੋੜਤਾ ਲਈ ਉਹ ਉਦਾਹਰਣ ਇਹ ਦਿੰਦਾ ਵੀ ਪਹਿਲੇ ਪਾਤਸ਼ਾਹ ਨੇ ਲਹਿਣਾ ਜੀ ਨੂੰ ਤਿਆਰ ਕੀਤਾ ਸੀ, ਬਣਾਇਆ ਸੀ ਅੰਗਦ, ਉਹਨੇ ਉਹਨੂੰ ਗੁਰੂ ਥਾਪਿਆ। ਹੁਣ ਜਿਹੜੇ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈਗੀ, ਉਹਨੂੰ ਕਿੱਦਾਂ ਥਾਪ ਸਕਦੇ ਆ? ਇਸ ਕਰਕੇ ਜਿਹਦੇ ਵਿੱਚ ਉਹਨਾਂ ਦੀ ਆਪਣੀ ਰਚਨਾ, ਮਤਲਬ Dasam Granth ਜਿਹੜਾ ਵਿਚਿੱਤਰ ਨਾਟਕ Tria Charitra, ਉਹ ਸਾਰਾ ਇੱਕ ਇਕੱਠਾ ਹੋਇਆ ਵੱਡਾ ਕਿਤਾਬਚਾ ਗ੍ਰੰਥ ਬਣਾਇਆ ਆ। ਉਹ ਕਹਿੰਦਾ ਦਸਵੇਂ ਪਾਤਸ਼ਾਹ ਨੇ ਉਹਨੂੰ ਗ੍ਰੰਥ ਦੀ ਥਾਪਣਾ ਦਿੱਤੀ, ਉਹਨੂੰ ਗੁਰੂ ਦੀ ਥਾਂ ਤੇ ਬਿਠਾਇਆ। ਦਸਵੇਂ ਪਾਤਸ਼ਾਹ ਦਾ ਗੁਰੂ ਮਾਨਿਓ ਗ੍ਰੰਥ ਕਹਿਣਾ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਚ ਨਹੀਂ ਹੈ, ਉਹ Dasam Granth ਦੇ ਬਾਰੇ ਵਿੱਚ ਹੈ।
ਜਦੋਂ ਆਪਸ ਵਿੱਚ ਹੀ ਇਹਨਾਂ ਦੀ ਜਿਹੜੇ ਆਪਣੇ ਫਰਕ ਆ ਇਹਨਾਂ ਦੇ, ਜਿੰਨਾ ਚਿਰ ਨਾ ਇਹਨਾਂ ਦੀ ਦੁਕਾਨਦਾਰੀ ਵੱਲ ਨੂੰ ਉਹਨੂੰ ਪ੍ਰਮੋਟ ਕਰ ਰਹੇ ਆ, ਉਨਾ ਚਿਰ ਕਦੇ ਇਹ ਟੋਕਦੇ ਨਹੀਂ, ਰੋਕਦੇ ਨਹੀਂ। ਜਿਹੜਾ ਇਹਨਾਂ ਦਾ ਛੇਕਣ ਛਕਾਉਣ ਦਾ ਮਸਲਾ ਹੈ ਨਾ, ਉਹ ਇਹ ਨਹੀਂ ਹੈ, ਉਹ ਕਿਸੇ ਨੂੰ ਬਾਹਰ ਕੱਢਣ ਦੀ ਗੱਲ ਨਹੀਂ ਹੈ। ਇਹ ਸਾਰੀ ਆਪਣੀ ਦੁਕਾਨਦਾਰੀ ਨੂੰ ਚੱਲਦੀ ਰੱਖਣ ਲਈ ਹੈ। ਕਿਸੇ ਨੂੰ ਛੇਕਣ ਤੋਂ ਬਾਅਦ ਵੀ, ਕਿਸੇ ਨੂੰ ਕੱਢਣ ਤੋਂ ਬਾਅਦ ਵੀ ਜੇ ਉਹ ਉਹਨਾਂ ਦੇ ਢਾਂਚੇ ਨੂੰ ਤੋੜਨ ਦੀ ਗੱਲ ਨਹੀਂ ਨਾ ਕਰ ਰਿਹਾ, ਉਹ ਪਰਵਾਹ ਨਹੀਂ, ਉਹਦੇ ਤੇ ਕੋਈ ਕਿੰਤੂ ਨਹੀਂ ਇਹਨਾਂ ਦੇ ਕੋਲ। ਠੀਕ ਹੈ, ਹਾਂਜੀ।
ਗ੍ਰੰਥ ਦੀ ਗੱਲ ਹੁੰਦੀ ਤਾਂ ਸਿੱਖਾਂ ਦਾ ਇੱਕ ਵੱਡਾ ਧੜਾ ਇਸ ਦਾ ਵਿਰੋਧ ਕਰਦਾ ਹੈ ਤੇ ਇਹ ਇਲਜ਼ਾਮ ਲਗਾਉਂਦਾ ਹੈ ਕਿ Dasam Granth ਸ਼ਾਇਦ RSS ਦੀ ਸਾਜ਼ਿਸ਼ ਹੈ, ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਇਸ ਗ੍ਰੰਥ ਨੂੰ ਸਿੱਖਾਂ ਦੇ ਵਿੱਚ।
ਇਹ ਵੀ ਹੁਣ ਜਿਹੜੇ ਵਿਚਾਰੇ ਜਰਨਲਿਸਟ ਆ, ਬਹਿ ਜਾਂਦੇ ਮੂੰਹ ਚੱਕ ਕੇ ਜਾ ਕੇ ਆਪਣੀ ਮਸ਼ਹੂਰੀ ਲਈ, ਆਪਣੀ ਦੁਕਾਨ ਚਲਾਉਣ ਲਈ, ਪਤਾ ਪਤਾ ਹੁੰਦਾ ਨਹੀਂ ਕੁਛ ਵੀ ਇਹਨਾਂ ਨੂੰ। ਠੀਕ ਆ, ਦਿਮਾਗ ਦੇ ਵਿੱਚ ਦੋ ਚਾਰ ਖਿਆਲ ਹੁੰਦੇ ਆ, ਥੋੜ੍ਹਾ ਬਹੁਤਾ ਇੰਟਰਨੈਟ ਤੋਂ ਪੜ੍ਹਿਆ ਹੁੰਦਾ ਆ, ਰੋਟੀ ਦੀ ਖਾਤਰ ਜਾ ਕੇ ਜਿਹੜਾ ਥੋੜ੍ਹਾ ਜਿਹਾ ਅੰਮ੍ਰਿਤਪਾਲ ਨੂੰ ਇੱਦਾਂ ਲੈ ਕੇ ਆਂਦਾ ਗਿਆ ਨਾ, ਉਹ ਰਜਨੀਸ਼ ਦੀ ਕਹਾਣੀ ਵਾਰ-ਵਾਰ ਯਾਦ ਆਉਂਦੀ ਹੈ, ਜਿਹੜਾ ਉਹ ਪਿੰਡ ਦੇ ਵਿੱਚ ਕਹਿੰਦੇ ਬੰਦਾ ਸੀ ਬਹੁਤ ਜ਼ਿਆਦਾ, ਜਦੋਂ ਬੋਲਦਾ ਸੀ ਉੱਚੀ ਗੜਕੇ ਨਾਲ ਬੋਲਦਾ ਸੀ, ਤੇ ਉਹਨੂੰ ਕਿਸੇ ਨੇ ਕਿਹਾ ਵੀ ਤੂੰ ਵੋਟਾਂ 'ਚ ਖੜ੍ਹਾ ਹੋ, ਤੂੰ ਤਾਂ ਲੀਡਰ ਚਾਹੀਦਾ। ਵੈਸੇ ਵੀ ਸਾਡੀ ਕਮਿਊਨਿਟੀ ਵਿੱਚ ਜਿਹੜਾ ਬੰਦਾ ਬੋਲ ਲੈਂਦਾ ਹੋਵੇ ਨਾ, ਤੁਸੀਂ ਗੁਰਦੁਆਰੇ, ਮੇਰਾ ਤਾਂ 35 ਸਾਲ ਦਾ ਤਜਰਬਾ ਹੈ, ਜਿਹੜਾ ਖੜ੍ਹ ਕੇ ਥੋੜ੍ਹਾ ਜਿਹਾ ਸਵਾਲ ਕਰ ਲੈਂਦਾ, ਥੋੜ੍ਹੀ ਜਿਹੀ ਗੱਲ ਕਰ ਲੈਂਦਾ, ਉਹਨੂੰ ਕਹਿੰਦੇ ਇਹਨੂੰ ਪ੍ਰਧਾਨ ਬਣਾਓ, ਕਿਉਂਕਿ ਆਮ ਬੰਦੇ ਨੂੰ ਬੋਲਣ ਤੇ 'ਚ ਦਿੱਕਤ ਹੈ। ਤੇ ਇਹ ਬੰਦੇ ਜਿਹੜੇ ਥੋੜ੍ਹਾ ਬਹੁਤਾ ਬੋਲ ਲੈਂਦੇ ਆ, ਇਹ ਆ ਕੇ ਵੀ ਦੱਸ, ਇਹਨੂੰ ਪੁੱਛੇ ਵੀ ਭਰਾਵਾ ਉਹ ਕੌਣ ਕਹਿੰਦਾ RSS ਦੀ ਸਾਜ਼ਿਸ਼ ਹੈ? Dasam Granth RSS ਨੇ ਥੋੜ੍ਹੀ ਲਿਖਾਇਆ ਹੈ, ਉਹ ਤਾਂ ਗੁਰੂ ਸਾਹਿਬ ਤੋਂ ਸੈਂਕੜੇ ਸਾਲ ਪਹਿਲਾਂ ਦੇ ਲਿਖੇ ਹੋਏ ਚਰਿੱਤਰ ਜਿਹੜੇ, ਠੀਕ ਹੈ, ਤੁਸੀਂ ਆਪਣੇ ਕੋਲੋਂ ਹੀ ਸ਼ਬਦ ਬਣਾ ਕੇ, ਠੀਕ ਹੈ, ਅਸੀਂ ਤਾਂ ਭਾਈ ਮਨੀ Singh ਹੋਣਾਂ ਦੀ ਗੱਲ ਕਰਦੇ ਹਾਂ, ਜਿਹੜਾ ਹੁਣ ਸ਼੍ਰੀ ਚੰਦ ਨੂੰ RSS ਕਹਿਣ ਦੀ ਲੋੜ ਥੋੜ੍ਹੀ ਆ। RSS ਤਾਂ ਹੁਣ 100-150 ਸਾਲ ਹੋਇਆ ਹੋਊਗਾ। ਆਪਣੀਆਂ ਜਿਹੜੇ ਆਬਜੈਕਸ਼ਨ ਵੀ ਆ ਕਿਸੇ ਦੇ, ਉਹਨੂੰ ਵੀ ਆਪਣੀ ਪੱਧਰ ਤੇ ਆਪਣੇ ਸ਼ਬਦਾਂ ਦੇ ਰਾਹੀਂ ਜਦੋਂ ਤੁਸੀਂ ਇੱਕ ਲੈਵਲ ਤੱਕ ਲੈ ਆਉਂਦੇ ਆ, ਤੇ ਉਹਦੇ ਜਵਾਬ ਦੇਣੇ ਤੁਹਾਨੂੰ ਬਹੁਤ ਸੌਖੇ ਹੋ ਜਾਂਦੇ।
ਨਹੀਂ ਤਾਂ ਜਿਹੜਾ ਆਬਜੈਕਸ਼ਨ ਆ ਕਿਸੇ ਦਾ, ਉਹਨੂੰ ਉਹਦੇ ਪੱਧਰ 'ਤੇ, ਆਬਜੈਕਸ਼ਨ ਕਰਨੇ ਵਾਲੇ ਦੇ ਪੱਧਰ 'ਤੇ ਰੱਖ ਕੇ ਜਵਾਬ ਦੇਣਾ ਚਾਹੀਦਾ, ਠੀਕ ਹੈ।
ਗਿਆ, ਭੇਜਿਆ ਗਿਆ, ਪਰ ਬਹੁਤ ਸਾਰੇ ਜਿਹੜੇ ਸਿੱਖ ਨੇ Dasam Granth ਨੂੰ ਮੰਨਦੇ ਨੇ ਕਿ ਇਹ ਇਤਿਹਾਸਿਕ ਤੱਥ ਹੈ ਤੇ ਗੁਰੂ ਗੋਬਿੰਦ Singh ਜੀ ਵੱਲੋਂ ਲਿਖਿਆ ਗਿਆ। Dasam Granth ਦੇ ਉੱਤੇ ਅੱਜ ਬਹੁਤ ਸਾਰੀਆਂ ਵਿਚਾਰਾਂ ਚਰਚਾਵਾਂ ਕਰਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਹੀ ਲਿਖਿਆ ਕਿ ਦੁਬਿਧਾ ਦੂਰ ਕਰੋ ਲਿਵ ਲਾਈ। ਸੰਵਾਦ ਰਚਾਉਣ ਦਾ ਜਿਹੜਾ ਇੱਕ ਕਲਾ ਹੈ, ਉਹ ਵੀ ਸਿੱਖ ਪੰਥ ਦੇ ਵਿੱਚ।
ਭਾਈ ਜੇ ਗੁਰਬਾਣੀ ਦੇ ਵਿੱਚ ਜਿਹੜੀ ਇਹ ਗੱਲ ਕਹੀ ਗਈ ਨਾ, ਦੁਬਿਧਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਠੀਕ ਹੈ, ਉਹਨੂੰ ਤੁਸੀਂ ਇੱਦਾਂ ਨਹੀਂ ਭਈ ਜੇ ਮੈਂ ਤਾਂ ਬਲਜਿੰਦਰ ਹੁਣ ਕਹੀਏ ਇੱਥੇ, ਮੈਂ ਤਾਂ ਅੰਗਰੇਜ਼ ਬਲਜਿੰਦਰ, ਅਸੀਂ ਪਰਮਵੀਰ, ਅਸੀਂ ਬਹਿ ਜਾਈਏ ਤਿੰਨ ਚਾਰ ਜਣੇ, ਠੀਕ ਹੈ, ਅਸੀਂ ਕਹੀਏ ਵੀ ਦੇਖੋ ਜੀ ਸੂਰਜ ਪ੍ਰਕਾਸ਼ ਦੇ ਵਿੱਚ ਆਹ ਗਲਤ ਲਿਖਿਆ ਹੋਇਆ ਆ, ਹੈ ਨਾ, ਮਰਿਆਦਾ 'ਚ ਆਹ ਕਮਜ਼ੋਰੀਆਂ ਆ, ਅਰਦਾਸ ਦੇ ਵਿੱਚ ਆਹ ਪ੍ਰੋਬਲਮ ਆ, ਹੈ ਨਾ, ਭਈ ਸ਼੍ਰੋਮਣੀ ਕਮੇਟੀ ਜਦੋਂ ਬਣੀ ਉਦੋਂ ਇਹ ਗਲਤੀਆਂ ਹੋਈਆਂ, ਠੀਕ ਹੈ, ਵੀ ਅਸੀਂ ਵੀ ਇਹਦੇ ਬਾਰੇ ਦੁਬਿਧਾ ਆ ਬਹੁਤ ਸਾਰੀ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਸੀਂ ਹੁਣ ਬੈਠੇ ਹਾਂ ਤੇ ਅਸੀਂ ਦੁਬਿਧਾ ਦੂਰ ਕਰਨ ਲੱਗੇ, ਅਸੀਂ ਬੈਠ ਕੇ ਮਰਿਆਦਾ ਨਵੀਂ ਲਿਖ ਦਈਏ, ਅਸੀਂ ਚਾਰ ਮਤੇ ਪਾ ਕੇ ਇੱਦਾਂ ਕਹਿ ਦਈਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਆ ਪਿਆ ਮਤੇ ਲਾਗੂ ਕਰੋ। ਤੇ ਗੁਰਬਾਣੀ ਨੇ ਕਿਹਾ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਸੀਂ ਇਕੱਤਰ ਹੋ ਗਏ ਹਾਂ, ਅਸੀਂ ਹੁਣ ਦੁਬਿਧਾ ਦੂਰ ਕਰ ਲਈ ਆ, ਜਿਹੜੀਆਂ ਜਿਹੜੀਆਂ ਸਾਨੂੰ ਪ੍ਰੋਬਲਮਾਂ ਦੁਬਿਧਾਵਾਂ ਲੱਗੀਆਂ ਉਹਦਾ ਹੱਲ ਦੱਸ ਦਿੱਤਾ, ਹੁਣ ਤੁਸੀਂ ਲਾਗੂ ਕਰੋ। ਇੱਦਾਂ ਨਹੀਂ ਹੈ। ਉਹ ਜਿਹਦੇ ਨਾਲ ਕੰਸਰਨਡ ਆ ਨਾ, ਉਹਨੇ ਬਹਿਣਾ ਹੁੰਦਾ। ਜੇ ਉਹ ਦੋ ਧਿਰਾਂ ਬੈਠਣਗੀਆਂ ਫਿਰ ਤੁਸੀਂ ਇਹ ਪੰਕਤੀ ਸੁਣਾ ਦਿਓ, ਉਹ ਵੀ ਅਥਾਰਟੀ ਹੋਵੇ। ਹੁਣ ਚਲੋ ਜੇ ਮੈਂ ਬਲਜਿੰਦਰ ਇਹਨਾਂ ਨਾਲ ਨਹੀਂ, ਜੇ ਮੈਂ ਕੈਲੀਫੋਰਨੀਆ ਵਾਲੇ ਗੁਰਪ੍ਰੀਤ ਨੂੰ ਕਹਾਂ ਫੋਨ ਕਰਕੇ ਆਪਾਂ ਦੋ ਜਣੇ ਦਾ ਮਸਲਾ ਨਜਿੱਠ ਦਈਏ ਵੀ ਨਵੀਂ ਮਰਿਆਦਾ ਵੀ ਸਾਡੀ, ਅਸੀਂ ਸਲਾਹ ਕਰਕੇ ਦੋ ਜਣੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਨਵੀਂ ਮਰਿਆਦਾ ਬਣਾ ਕੇ ਉਹਨੂੰ ਕੀ ਲਾਗੂ ਕਰ ਦਿਓ, ਫਿਰ ਵੀ ਨਹੀਂ। ਜਿਹੜੀ ਧਿਰ ਕਾਬਜ਼ ਆ, ਜਿਹੜੀ ਕੰਟਰੋਲ ਵਿੱਚ ਆ, ਉਹਦੇ ਵਿੱਚੋਂ ਵੀ ਅਥਾਰਟੀ ਚਾਹੀਦੀ ਆ, ਔਰ ਜਿਹੜੇ ਆਬਜੈਕਸ਼ਨ ਕਰ ਰਹੇ ਆ ਉਹਨਾਂ ਦੇ ਵਿੱਚੋਂ ਵੀ ਕੋਈ ਆਥੋਰਾਈਜ਼ਡ ਪਰਸਨ ਚਾਹੀਦਾ। ਉਹ ਬੈਠ ਕੇ ਵਿਚਾਰ ਕਰਨ, ਉਹ ਉਹਦਾ ਹੱਲ ਲੱਭਣ, ਉਹ ਆਪਣੇ ਜਿਹੜੀ ਕਾਬਜ਼ ਧਿਰ ਆ ਉਹਦੇ ਵਿੱਚੋਂ ਜਿਹੜਾ ਉਹਨਾਂ ਦਾ ਨੁਮਾਇੰਦਾ ਹੋਊਗਾ, ਉਹਦੇ ਲਈ ਜ਼ਰੂਰੀ ਆ ਵੀ ਉਹ ਉਹਨਾਂ ਸਾਰਿਆਂ ਦੀ ਆਵਾਜ਼ ਰਿਪਰੈਜ਼ੈਂਟ ਕਰਦਾ ਹੋਵੇ ਉਹਨਾਂ ਨੂੰ। ਇੱਦਾਂ ਵਿਰੋਧੀ ਧਿਰ ਜਿਹੜੀ ਆਬਜੈਕਸ਼ਨ ਕਰਨ ਵਾਲੀ, ਉਹਦਾ ਨੁਮਾਇੰਦਾ ਵੀ ਸਾਰਿਆਂ ਜਿਨ੍ਹਾਂ ਦੇ ਬਿਹਾਫ 'ਤੇ ਗੱਲ ਕਰ ਰਿਹਾ ਆ, ਠੀਕ ਹੈ, ਉਹਨਾਂ ਦਾ ਭਰੋਸੇਯੋਗ ਹੋਵੇ।
ਉਹ ਬੈਠੇ, ਬੈਠ ਕੇ ਗੱਲ ਸੁਣੇ, ਦੋ ਜਣੇ ਗੱਲ ਕਰਨ, ਦੋ ਜਣੇ ਆਪੋ ਆਪਣੀਆਂ ਧਿਰਾਂ ਹਾਈ ਕਮਾਂਡ ਦੇ ਕੋਲ ਜਾ ਕੇ ਬੈਠ ਕੇ ਫਿਰ ਦੱਸਣ ਉਹਨਾਂ ਨੂੰ ਵੀ ਇਹ ਆਬਜੈਕਸ਼ਨ ਉਹਨੇ ਕੀਤੇ ਆ, ਇਹ ਮੈਂ ਉਹਨੂੰ ਹੱਲ, ਅਗਲੇ ਕਹਿਣ ਪਏ ਇਹਨੂੰ ਇੱਦਾਂ ਨਹੀਂ ਇੱਦਾਂ ਹੱਲ ਕਰੋ, ਫਿਰ ਆ ਕੇ ਬੈਠਣ ਉਹ, ਫਿਰ ਦੱਸਣ, ਫਿਰ ਬੈਠਣ, ਫਿਰ ਤੁਸੀਂ ਇਹ ਕਰਿਓ। ਫਿਰ ਤੁਸੀਂ ਇੱਕ ਤੁਸੀਂ ਕਿਤਿਓਂ ਵੀ ਇੱਦਾਂ ਕੋਈ ਉੱਠਿਆ ਮਾਈਕ ਲੈ ਕੇ, ਕੈਮਰਾ ਲੈ ਕੇ, ਅਤੇ ਆਪਣੀ ਮਰਜ਼ੀ ਨਾਲ ਤੁਸੀਂ ਇੱਕ ਬੰਦਾ ਲੱਭ ਲਿਆ ਅਤੇ ਹੁਣ ਤੁਸੀਂ ਕਹਿੰਦੇ ਆ ਵੀ ਇਹ ਜਿਹੜਾ Dasam Granth ਵਾਲਾ ਵਿਵਾਦ ਆ ਅੱਜ ਅਸੀਂ ਖਤਮ ਕਰਨ ਲੱਗੇ ਹਾਂ, ਠੀਕ ਹੈ। ਇੱਦਾਂ ਤੁਹਾਡੇ ਵੱਸ ਦੀ ਗੱਲ ਨਹੀਂ ਹੈ। ਤੁਸੀਂ ਆਪਣੀ ਗਾਹਾਂ ਗੱਲ ਕਰੋ, ਤੁਹਾਡੇ ਮਾਧਿਅਮ ਰਾਹੀਂ ਸਾਨੂੰ ਬਹੁਤ ਕੁਛ ਮਿਲ ਜਾਣਾ, ਉਹ ਦਿਓ, ਠੀਕ ਹੈ। ਪਰ ਗੁਰੂ ਗ੍ਰੰਥ ਸਾਹਿਬ ਨੂੰ ਵਿੱਚ ਤੁਹਾਡੇ ਲਈ ਨਹੀਂ ਕਹੀਆਂ ਪੰਕਤੀਆਂ ਇਹ। ਪ੍ਰਚਾਰਕਾਂ ਨੂੰ ਵੀ ਆਪਾਂ ਕਹਿੰਦੇ ਹੁੰਦੇ ਹਾਂ ਇੱਦਾਂ ਪੰਕਤੀਆਂ ਨੂੰ ਵਰਤਣਾ ਬੰਦ ਕਰੋ, ਠੀਕ ਹੈ। ਹਾਂ, ਜਿਹੜੀ ਗੱਲ ਤੁਹਾਡੇ ਲਈ ਉਹ ਤੁਹਾਨੂੰ ਇੰਸਪਾਇਰ ਕਰ ਰਹੀ ਹੈ, ਤੁਹਾਨੂੰ ਮੋਟੀਵੇਟ ਕਰ ਰਹੀ ਹੈ, ਜਿਹਦੇ ਰਾਹੀਂ ਤੁਹਾਡੀ ਕੁਰਬਾਨੀ ਹੋ ਰਹੀ ਹੈ। ਜੇ ਹੁਣ ਮੈਂ ਜਾਣੀ $200 ਲੈ ਕੇ ਕਿਸੇ ਨੂੰ ਜਾ ਕੇ ਇੱਦਾਂ ਕਿਸੇ ਨਾਲ ਸ਼ੇਅਰ ਕਰਾਂ, ਠੀਕ ਹੈ, ਤੇ ਮੈਂ ਇਹ ਕਹਾਂ ਵੀ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਸੀ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆ ਘਾਲ ਖਾਏ ਕਿਛ ਹੱਥੋਂ ਦੇ, ਉਹ ਸਮਝ ਪੈਂਦੀ, ਕਿਉਂਕਿ ਉੱਥੋਂ ਮੈਂ ਆਪ ਕਿਸੇ ਨੂੰ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ, ਮੈਂ ਇੰਸਪਾਇਰ ਹੋਇਆ, ਹੁਣ ਮੈਂ ਤਿਆਗ ਕਰ ਰਿਹਾ, ਉਹ ਠੀਕ ਆ। ਜੇ ਮੇਰਾ ਕਿਸੇ ਨਾਲ ਝਗੜਾ ਹੋ ਗਿਆ, ਠੀਕ ਹੈ, ਉਹਦੇ ਵਿੱਚ ਮੈਂ ਕਹਾਂ ਵੀ ਚਲੋ ਦੇਖੋ ਕੋਈ ਗੱਲ ਨਹੀਂ ਜੀ, ਵੀ ਮੈਂ ਤੂੰ ਗੱਡੀ ਮਾਰੀ ਸੀ ਮੇਰੀ ਗੱਡੀ 'ਚ ਭਰਾਵਾ, ਮੈਂ ਕਹਿ ਰਿਹਾ ਸੀ ਵੀ ਤੇਰੀ ਗਲਤੀ ਹੈ, ਕੋਈ ਗੱਲ ਨਹੀਂ, ਮੈਂ ਕਹਿੰਦਾ ਜਿੰਨਾ ਇਹ ਨੁਕਸਾਨ ਹੈ ਇੰਨਾ ਮੈਂ ਆਪੇ ਕਰਾ ਲਊਂਗਾ, ਕੋਈ ਗੱਲ ਨਹੀਂ ਆਪਾਂ, ਠੀਕ ਹੈ। ਹੁਣ ਮੈਂ ਪੁਲਿਸ ਨੂੰ ਸੱਦੂੰਗਾ, ਗਾਹਾਂ ਕੋਰਟ 'ਤੇ ਗੱਲ ਜਾਊਗੀ, ਵਕੀਲ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਡੀ ਠੀਕ ਕਰਾ ਲਓ, ਮੈਂ ਆਪਣੀ, ਠੀਕ ਹੈ, ਕੋਈ ਗੱਲ ਨਹੀਂ। ਫਿਰ ਮੈਂ ਕਹਾਂ ਵੀ ਗੁਰੂ ਗ੍ਰੰਥ ਸਾਹਿਬ ਮੈਨੂੰ ਸਿੱਖਿਆ ਮਿਲੀ ਹੈ, ਠੀਕ ਹੈ, ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜੇ ਹੁਣ ਮੈਂ ਜਾ ਕੇ ਕਿਸੇ ਨੂੰ ਇਹ ਕਹਾਂ ਵੀ ਦੇਖ ਭਾਈ, ਜਿਹੜਾ ਮੈਂ ਤੈਨੂੰ ਪਿਛਲੇ ਹਫ਼ਤੇ ਕਿਹਾ ਸੀ ਵੀ 4 ਕਨਾਲਾਂ ਜ਼ਮੀਨ ਆ ਜਿਹੜੀ ਇਹ ਮੇਰਾ ਹੱਕ ਆ ਇਹਦੇ 'ਤੇ, ਵੀ ਅਸਲ 'ਚ ਇਹ ਨਹੀਂ ਹੈਗੀ ਵੀ ਤੂੰ ਬੰਦੇ ਵਾਂਗ 2 ਏਕੜ ਦੇ ਦੇ ਮੈਨੂੰ, ਆਪਾਂ ਬੈਠ ਕੇ ਗੱਲ ਕਰ ਲਈਏ, ਕੋਰਟ 'ਚ ਨਾ ਜਾਈਏ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਆ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਉਸ ਵੇਲੇ ਨਹੀਂ ਉਹ ਲਾਗੂ ਹੁੰਦੀ। ਤੁਹਾਡੇ ਆਪਣੇ ਕਰਨ ਲਈ, ਤੁਹਾਡੇ ਆਪਣੇ ਜਦੋਂ ਫਰਜ਼ ਦੀ ਗੱਲ ਆਉਂਦੀ ਆ, ਉਦੋਂ ਤੁਸੀਂ ਕਿਸੇ ਦੀ ਐਗਜ਼ਾਮਪਲ ਦੇ ਦਿਓ ਵੀ ਇਹ ਮੈਂ ਤਾਂ ਕਰ ਰਿਹਾ ਕਿਉਂਕਿ ਮੈਨੂੰ ਇੱਥੋਂ ਸਿੱਖਿਆ ਮਿਲ ਰਹੀ। ਜੇ ਤੁਸੀਂ ਆਪਣੇ ਹੱਕ ਲਈ ਕਹਿੰਦੇ ਆ ਨਾ ਵੀ ਇਹ ਹੱਕ ਦਾ ਦਾਅਵਾ ਮੈਂ ਤਾਂ ਕਰ ਰਿਹਾ, ਮੈਨੂੰ ਇੱਥੋਂ ਸਿੱਖਿਆ ਮਿਲੀ ਆ, ਉਹ ਬਕਵਾਸ ਹੈ, ਉਹ ਤੇਰੇ ਲਈ ਨਹੀਂ ਹੈ। ਕਿਸੇ ਲਈ ਕੁਛ ਕਰਨ ਦੇ ਵੇਲੇ ਤੁਸੀਂ ਕਿਤਿਓਂ ਵੀ ਹਵਾਲਾ ਲੈ ਕੇ ਆਪਣੇ ਆਪ ਨੂੰ ਇੰਸਪਾਇਰ ਕਰ ਲਓ, ਉਹ ਸ਼ਾਇਦ ਐਡਾ ਵੱਡਾ ਗੁਨਾਹ ਨਹੀਂ ਹੋਣਾ ਜਿੰਨਾ ਹੱਕਾਂ ਦੇ ਵੇਲੇ ਅਸੀਂ ਕਰਦੇ ਹਾਂ। ਠੀਕ ਹੈ, ਹਾਂਜੀ।